ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਪਹਿਲਾਂ ਤਾਂ ਜੀ ਤੁਹਾਡਾ ਸਾਰਿਆਂ ਦਾ, ਜਿੰਨੇ ਸਾਡੇ ਨਾਲ ਨਵੇਂ ਪੁਰਾਣੇ ਸਾਡੇ ਸਬਸਕ੍ਰਾਈਬਰ ਜੁੜੇ ਹੋਏ ਆ ਜੀ, ਤੁਸੀਂ ਸਾਡੀ ਵੀਡੀਓ ਨੂੰ ਇੰਨਾ ਪਿਆਰ ਤੇ ਇੰਨਾ ਮਾਣ ਤੇ ਆਪਣੇ ਸੋਹਣੇ ਸੋਹਣੇ ਤੁਸੀਂ ਕਮੈਂਟ ਵੀ ਸਾਨੂੰ ਦਿੰਦੇ ਆ ਤੇ ਵੀਡੀਓ ਨੂੰ ਵੀ ਸ਼ੇਅਰ ਕਰਦੇ ਆ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਕਰਵਾ ਚੌਥ ਤੋਂ ਬਾਅਦ ਹੁਣ ਆ ਗਈਆਂ ਜੀ ਝੱਕਰੀਆਂ, ਤੇ ਝੱਕਰੀਆਂ ਆਈਆਂ ਤੇ ਪਹਿਲਾਂ ਤੁਹਾਨੂੰ ਦੱਸਦੇ ਹਾਂ ਹੁਣ ਝੱਕਰੀਆਂ ਦਾ ਜਿਹੜਾ ਸਾਡਾ ਪ੍ਰੋਗਰਾਮ ਆ ਤੇ ਕਿਹਦੀ ਝੱਕਰੀ ਅਸੀਂ ਦੇਣੀ ਆ, ਕਿੱਥੇ ਆਉਣਾ ਜਾਣਾ, ਜੋ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਵੀਡੀਓ ਵਿੱਚ ਜ਼ਰੂਰ ਦੱਸਦੇ ਜਾਵਾਂਗੇ। ਉਹ ਤੋਂ ਪਹਿਲਾਂ ਜੀ ਇੱਧਰ ਮਾਤਾ ਬੈਠੀ ਆ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਮਹਾਰਾਜ ਤੰਦਰੁਸਤੀ ਰੱਖੇ ਸਾਰਿਆਂ ਨੂੰ ਪੁੱਤ। ਹੁਣ ਇਹ ਮਾਂ ਹੀ ਚੱਲਿਆ ਪੁੱਤ ਝੱਕਰੀ ਦਾ ਸੰਧਾਰਾ ਦੇ ਕੇ ਆਪਣੀ ਭੈਣ ਨੂੰ।
ਮਹਾਂ ਅਸੀਂ ਚੱਲਿਆ ਜੀ, ਚਰਨਜੀਤ, ਮਨਿੰਦਰ, ਅੰਗਦ ਘਰੇ ਰਹਿਣਗੇ।
ਨਾ, ਸਾਰੇ ਚੱਲੇ ਆ। ਹੁਣ ਮੈਂ ਹੌਲੀ ਹੌਲੀ ਕਹੂੰਗੀ। ਸਾਰੇ ਚੱਲੇ ਜੀ ਲੈ ਕੇ।
ਤੇ ਇੱਧਰ ਚਰਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਅੱਜ ਚੱਲੇ ਹਾਂ ਜੀ ਅਸੀਂ ਕਰਨ ਦੀ ਝੱਕਰੀ ਲੈ ਕੇ। ਪਰਮਾਤਮਾ ਉਹਨੂੰ ਵੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਜੱਪੀ ਸਾਡਾ ਬਾਈ ਪਰਦੇਸਾਂ 'ਚ ਬੈਠਾ ਹੈ, ਉਹ ਜਦ ਆਊਗਾ ਜਦੇ ਝੱਕਰੀ ਦਿੰਦੇ ਹੁੰਦੇ ਆ। ਤੇ ਕੋਈ ਨਾ, ਉਹਦਾ ਵੀ ਸਿਰ ਮੱਥੇ ਆ। ਤੇ ਕਰਨ ਨੂੰ ਪਰਮਾਤਮਾ ਜੱਪੀ ਨੂੰ ਦੋਨਾਂ ਨੂੰ ਰਾਜੀ ਰੱਖੇ, ਦਵਾਉਣੇ ਵਾਲਿਆਂ ਨੂੰ ਵੀ, ਇਹਨਾਂ ਨੂੰ ਵੀ। ਪਰਮਾਤਮਾ ਦੁੱਧ ਪੁੱਤ ਸਭ ਨੂੰ ਹੀ ਦੇਵੇ, ਹਨਾ। ਚਾਅ ਹੁੰਦਾ ਇਹ ਨਾਨਕਿਆਂ ਨੂੰ, ਨਾਨਕਿਆਂ ਦਾ ਜ਼ੋਰ ਹੁੰਦਾ ਹੈ, ਹੱਕ ਵੀ ਹੁੰਦਾ ਹੈ। ਤੇ ਅਸੀਂ ਚੱਲੇ ਆ। ਮੈਂ ਤਾਂ ਕੱਲ੍ਹ ਦੀ ਕਹਿੰਦੀ ਆ ਮਨਿੰਦਰ ਡੈਡੀ ਨੂੰ, ਮਨਿੰਦਰ ਡੈਡੀ ਦਾ ਟਾਈਮ ਨਹੀਂ ਸੀ। ਮੈਂ ਕਿਹਾ ਚੱਲ ਹੁਣ ਚੱਲਦੇ ਆ, ਅੱਜ ਐਤਵਾਰ ਵੀ, ਨਾਲੇ ਮਨਿੰਦਰ ਘੁੰਮ ਆਊਗਾ। ਫੇਰ ਕਈ ਵਾਰ ਜੈਸਮੀਨ ਵੀ ਕਹੀ ਜਾਂਦੀ, "ਮਾਮੀ ਤੁਸੀਂ ਆਉਂਦੇ ਨਹੀਂ, ਛੋਟੀ ਜੀ ਨੂੰ ਦੇਖਣ, ਮੁੜ ਕੇ ਆਏ ਨਹੀਂ।" ਟਾਈਮ ਹੀ ਨਹੀਂ ਲੱਗਿਆ ਬਸ।
ਟਾਈਮ ਹੀ ਨਹੀਂ ਲੱਗਿਆ। ਤੇ ਭਾਈ ਦੇਖ ਨਾ, ਫਿਰ ਬੀਬੀ ਨੂੰ ਅਸੀਂ ਕਹਿੰਦੇ ਆ ਭਾਈ ਨਾਲ ਚੱਲ, ਇਹ ਸਾਡੇ ਨਾਲ ਕਿੱਥੇ ਜਾਂਦੀ ਆ? ਹੈਂ, ਇਹ ਜਿਹੜੇ ਕਹਿੰਦੇ ਆ ਭਾਈ ਮੈਂ ਨਹੀਂ ਜਾਣਾ।
ਜੇ ਸਾਰਿਆਂ ਨੇ ਪੁੱਤ ਚਲੇ ਜਾਣਾ, ਬਹੂ ਨੇ ਵੀ ਚਲੇ ਜਾਣਾ, ਦੋਏ ਪੋਤੇ ਐ, ਮੁੰਡਾ ਏ। ਮੈਂ ਪੁੱਤ ਫੇਰ ਜਾ ਆਉਂਗੀ, ਮੈਨੂੰ ਕੰਮ।
ਬੀਬੀ, ਮੈਨੂੰ ਐਂ ਦੱਸ, ਮੈਂ ਮੰਨ ਗਿਆ, ਪਰ ਜਿਹੜੀ ਜਗ੍ਹਾ ਤੇਰੀ ਆ, ਉਹ ਅਸੀਂ ਨਹੀਂ ਲੈ ਸਕਦੇ।
ਨਹੀਂ, ਹੁਣ ਉਹ ਤੁਸੀਂ ਉਹ ਕਰ ਸਕਦੇ।
ਲੈ।
ਮੈਂ ਛੱਡਤੀ।
ਕਿਉਂ?
ਹੁਣ ਤੁਸੀਂ ਸਾਂਭੋ।
ਜਿਹੜਾ ਤੇਰਾ ਹੱਕ ਆ, ਤੇਰਾ ਹੀ ਰਹਿਣਾ, ਛੱਡਤਾ ਕਾਹਤੇ?
ਮੈਂ ਕਰ ਲਿਆ ਬਥੇਰਾ, ਹੁਣ ਤੁਸੀਂ ਕਰੋ।
ਦੇਖ ਲਿਆ ਚਰਨਜੀਤ।
ਉਹ ਤਾਂ ਕੋਈ ਨਾ ਜੀ, ਸਮਾਨ ਦੀ ਤਾਂ ਕੋਈ ਗੱਲ ਨਹੀਂ, ਉਹ ਤਾਂ ਚੱਲ ਸਾਡਾ ਹੱਕ, ਅਸੀਂ ਜਾਵਾਂਗੇ, ਪਰ ਹੁਣ ਜਿਹੜਾ ਤੁਸੀਂ
ਤੈਨੂੰ ਜਾਣ ਦੀ ਗੱਲ ਕਰਦੇ ਆ ਅਸੀਂ, ਤੇਰੇ ਬਟੂਏ ਦੀ ਗੱਲ ਨਹੀਂ ਕਰਦੇ। ਤੇਰੇ ਅਸੀਂ ਬਟੂਏ ਦੀ ਗੱਲ ਨਹੀਂ ਕਰਦੇ।
ਅੰਗਦ ਦੀ ਗੱਲ ਕਰਦੀ ਆ ਵੀ ਇਹ ਕਹਿੰਦਾ ਜਾਣਾ ਨਹੀਂ।
ਦੇਖਿਆ ਜੀ ਹੁਣ ਬੀਬੀ ਨੇ ਜੀ ਉਹ ਗੱਲ ਪਰ ਆਉਣਾ ਹੀ ਨਹੀਂ।
ਮੰਮੀ ਨੇ ਜਾਣਾ ਹੁਣ ਜੱਪੀ ਦੀ ਲੈ ਕੇ ਝੱਕਰੀ।
ਮੈਂ ਤੈਨੂੰ ਕਿਆ ਕਿਹਾ ਤਾ?
ਮੰਮੀ ਨੂੰ ਪਤਾ ਵੀ ਉੱਥੇ ਹੀਰਾ ਦੀ ਟਿਕਟ ਨਹੀਂ ਲੱਗ ਸਕਦੀ, ਉੱਥੇ ਮੇਰੀ ਉਹ ਲੱਗ ਸਕਦੀ। ਮਤਲਬ ਪਾਸਪੋਰਟ ਮੰਮੀ ਦਾ ਬਣਿਆ ਹੋਇਆ, ਸਾਡਾ ਬਣਿਆ।
ਨਾ, ਨਾ, ਉਹ ਠੀਕ ਆ। ਮੈਂ ਇਹਨੂੰ ਪਹਿਲੇ ਹੀ ਚਰਨਜੀਤ ਨੂੰ ਕਿਹਾ ਥਾ, ਮੈਂ ਕਿਹਾ, "ਚਰਨਜੀਤ, ਬੀਬੀ ਨੇ ਨਹੀਂ ਮੰਨਣਾ, ਮੇਰਾ ਤਾਂ ਮੰਨਣਾ ਹੀ ਨਹੀਂ ਉਹਨੇ ਕਹਿਣਾ।" ਇਹ ਪਤਾ ਕਿਆ ਕਹਿੰਦੀ? "ਨਾ ਬੀਬੀ, ਮੇਰਾ ਕਹਿਣਾ ਮੋੜ ਹੀ ਨਹੀਂ ਸਕਦੀ, ਮੋੜ ਨਹੀਂ ਸਕਦੀ।" ਕਰਾ ਲਾ ਬੇਇੱਜ਼ਤੀ।
ਘੰਟੇ ਕੁ ਤੱਕ ਤਾਂ।
ਹੋ ਗਈ ਬੇਇੱਜ਼ਤੀ?
ਨਹੀਂ, ਕੰਮ
ਆ ਲੈ, ਦੇਖ ਲਾ।
ਚੱਲ ਕੋਈ ਨੀ।
ਕੰਮ ਤੇ ਤੈਨੂੰ ਦੱਸ ਦੇ।
ਉਹ ਮਿਸਤਰੀ ਲਾਇਆ ਨਾ ਜਿਹੜਾ ਆਪਣਾ ਕੰਮ ਆਇਆ ਵੀ ਕੋਈ ਸਮਾਨ ਲਿਆਉਣਾ ਪੈਣਾ।
ਤੇ ਉਧਰ ਹੀ ਉਹ ਅਮਰਿੰਦਰ, ਫਰਸ਼ ਦਿਖਾ, ਫਰਸ਼ ਟੁੱਟਿਆ ਹੋਇਆ ਤੇ ਜਿਹੜਾ ਆਪਣੇ ਪਾਪ ਆਏ ਆ।
ਆ ਲਾਇਆ ਜੀ ਪੂਰਾ ਫਰਸ਼।
ਆ ਜਾ।
ਸਾਰਾ ਫਰਸ਼ ਲਾਇਆ ਜੀ ਅੰਦਰ ਤੱਕ।
ਫਰਸ਼ ਵਾਸਤੇ ਅਸੀਂ ਜਿਹੜਾ ਹੁਣ ਤੁਸੀਂ ਵੀਡੀਓ ਵਿੱਚ ਦੇਖਿਆ ਹੀ ਹੋਣਾ ਜੀ, ਆਪਾਂ ਨੇ ਘਰੇ ਜਿਹੜੀ ਟੈਂਕੀ ਉੱਪਰ ਰਖਾਈ ਆ, ਮਾਤਾ ਦੀ ਪਾਈ ਉੱਪਰ ਰਖਾ ਲੈਂਦੇ ਆਪਾਂ ਟੈਂਕੀ ਤੇ। ਬਾਥਰੂਮ ਸਾਡੇ ਪਹਿਲਾਂ ਬਹੁਤ ਪੁਰਾਣਾ ਬਣਿਆ ਵੀ ਹੋਇਆ ਤਾ, ਤੇ ਉਹਦੇ ਕਰਕੇ ਆਪਾਂ ਨੇ ਪੈਪ ਪੂਪ ਪਵਾਏ, ਫਿਰ ਭੰਨ ਤੋੜ ਜਿਹੜੀ ਹੋਣੀ ਸੀ ਤਾਂ ਪਲਾਸਟਰ ਪਲੂਸਟਰ ਜਿਹੜਾ ਹੋਣਾ ਤਾ ਕੰਧ ਹਨਾ ਵੀ ਫਰਸ਼ ਪੈ ਗਿਆ, ਤੇ ਬਸ ਇੱਕ ਰਹਿ ਗਿਆ ਘੋੜੂਆ ਪਾਉਣਾ ਉੱਪਰ ਬਸ। ਤੇ ਆ ਪੈਪ ਨੂੰ ਕਿਆ ਕਹਿੰਦਾ ਭਾਈ?
ਕਿਹੜੇ ਨੂੰ?
ਉਹਦਾ ਉਹ ਕਰਕੇ ਜਾਊਗਾ।
ਪੁੱਛੂਗੇ, ਉਹਨੂੰ ਕਰ ਦੂੰਗੀ।
ਕਿਉਂ?
ਆਹੋ, ਅਸੀਂ ਇਹਨੂੰ ਕਿਹੜਾ ਵਿੱਚ ਕਰਿਆ ਵਿਚਾਰੇ ਨੇ।
ਕੱਲੇ ਫਰਸ਼ ਦਾ ਕਰਿਆ, ਕਿਆ ਚੱਕਰ ਵੀ ਦਿਹਾੜੀ ਕਰੀ ਆ?
ਕਹਿੰਦਾ ਭਾਈ।
ਦਿਹਾੜੀ ਕਰੀ ਹੋਣੀ ਆ।
ਆਹੋ, ਦਿਹਾੜੀ ਦੋ ਜਣੇ, ਇੱਕ ਜਣਾ ਗਿਆ, ਉਹਨਾਂ ਆਉਂਦਾ ਜੋ ਦੋ ਜਣੇ ਲੱਗੇ ਹੋਏ ਤੇ ਕਹਿੰਦੇ ਸਾਨੂੰ 500-500 ਰੁਪਏ ਦੇ।
ਬੀਬੀ, ਉਹ ਵੀ ਕਰਾ ਤੂੰ, ਤੇਰਾ ਦਿਮਾਗ ਕਾਤੇ ਖਰਾਬ ਆ?
ਕਰਾ ਲੈਣਾ।
ਨਿੰਦਰ, ਬੰਦ ਕਰ ਦੇ।
ਕਿਆ ਕਹਿਣਾ ਤੂੰ?
ਚੱਲ ਹੁਣ ਬੈਠ ਨਾ, ਇਹਨੂੰ ਆਇਆ ਹੋਇਆ।
ਕਿਆ ਕਹਿਣਾ? ਕਿੱਥੇ ਜਾਣਾ, ਕਿੱਥੇ ਆ ਤੈਂ?
ਗੱਡੀ 'ਚ ਗੱਲਾਂ ਹੀ ਇੰਨਾ ਗਿੱਲਾ ਮਾਰ।
ਅਸੀਂ ਨਹੀਂ ਜਾਣਾ, ਅਸੀਂ ਨਹੀਂ ਜਾਣਾ, ਤੈਂ ਰਹਿ ਦਾਦੀ ਕੋਲ ਰਹਿਣਾ। ਨਹੀਂ ਜਾਣਾ।
ਕਹਿੰਦਾ ਚੱਲ ਬਸ।
ਨਹੀਂ ਜਾਣਾ।
ਕਾਹਲੀ ਜਾਣਾ।
ਕਾਹਤੇ? ਅੱਛਾ ਚੱਲ ਬੀਬੀ, ਮੈਨੂੰ ਐਂ ਦੱਸ ਹੁਣ ਇੱਕ ਗੱਲ। ਬੀਬੀ, ਇੱਧਰ ਗੱਲ ਸੁਣ। ਹੁਣ ਜਸਮੀਨ ਵੀ ਦੇਖ ਮਾਲਾ ਆਈ ਹੋਈ ਆ। ਵੀ ਦੇਖੋ ਨਾ, ਅੱਜ ਕੱਲ੍ਹ ਜੇ ਆਪਾਂ ਦੇਖਿਆ ਜਾਏ ਮੁੰਡਿਆਂ ਨਾਲੋਂ ਕੁੜੀਆਂ 'ਚ ਕਿਆ ਫਰਕ ਹੈ, ਹਨਾ? ਪਰਮਾਤਮਾ ਦੀ ਦੇਣ ਹੈ। ਵੀ ਹੁਣ ਕੁੜੀ ਨੂੰ ਵੀ ਕੋਈ ਲੈ ਕੇ ਜਾਈਏ?
ਕੁੜੀ ਨੂੰ ਪੈਸੇ ਦੇ ਦੇ।
ਵੀ ਜੇ ਇਹਨੂੰ ਕੋਈ ਸੂਟ ਲੈ ਜਾਈਏ ਕੋਈ? ਗੱਲ ਤਾਂ ਉੱਥੇ ਹੀ ਪਹੁੰਚ ਜਾਂਦੀ ਹੈ ਬੀਬੀ।
ਉਹ ਵੀ ਦੇ ਦੇ।
ਹਾਂ।
ਪੈਸੇ ਦੇ।
ਸੂਟ ਲੈ ਜਾਂਦੇ ਆ ਕਿਆ ਉੱਥੇ, 200-400 ਰੁਪਏ ਨੂੰ,
ਚਲੋ, ਉਹ ਤੇਰੀ ਮਰਜ਼ੀ ਹੈ ਭਾਈ।
ਕਿ ਨਹੀਂ? ਅੱਜ ਇਹਨਾਂ ਨੇ ਵੀ ਤਾਂ ਕਿਹਾ ਤਾਂ, ਮਾਤਾ ਨੇ ਵੀ ਕਿਹਾ ਤਾਂ, ਮੇਰੀ ਨਾਨੀ ਕਹਿੰਦੀ ਕਿ ਆਉਣਾ ਜ਼ਰੂਰ।
ਮੰਮੀ ਕਹਿੰਦੀ ਸਵੇਰੇ ਆਉਂਗੀ ਮੈਂ। ਹੁਣ ਮੈਂ ਕਿਹਾ ਤਾਂ ਮੈਂ ਸਵੇਰ ਦੀ ਮਾਲਾ ਕਰਕੇ ਗਾਹ ਪਾਈ ਬੈਠੀ ਹਾਂ। ਤੇ ਤੁਸੀਂ ਤਾਂ ਕਹਿੰਦੇ ਕਿਹੜੇ ਟਾਈਮ ਆਏ ਆ?
ਉਹ ਮੈਨੂੰ ਆਇਆ ਵੀ ਇਹਨੂੰ ਛੁੱਟੀ ਆ ਵੀ ਚੱਲ ਘੁੰਮ ਆਊਗਾ। ਕੱਲ ਨੂੰ ਸਕੂਲ ਆ ਜਾਣਾ, ਫੇਰ ਕਿੱਥੇ ਜਾ ਹੋਣਾ? ਝੱਕਰੀਆਂ ਹੈ ਕਾਦੀ ਵੀ?
ਆਪਣੇ ਤਾਂ ਪਰਸੋਂ ਨੂੰ ਮਨਾਉਣੀ ਆ ਸਾਡੇ।
ਕਹਿੰਦਾ ਕੋਈ ਚੌਥੀ।
ਸਾਡੇ ਤਾਂ ਮੰਮੀ ਪਰਸੋਂ ਨੂੰ ਪਰਸੋਂ ਨੂੰ ਮਨਾਉਣੀ ਆ।
ਕੱਲ੍ਹ ਨੂੰ ਕਹਿੰਦੇ ਕੋਈ।
ਆਪਣੇ ਤੇ ਕਰਵਾ ਚੌਥ ਤੇ ਕਿੰਨੇ ਦਿਨਾਂ ਬਾਅਦ ਹੁੰਦੀ ਆ?
4 ਦਿਨ ਬਾਅਦ।
4 ਦਿਨ।
4 ਦਿਨਾਂ ਬਾਅਦ।
ਕਹਿੰਦੇ ਦੋ ਤਿਥਾਂ ਇਕੱਠੀਆਂ।
ਤੇ ਹੋ ਜਾਣਾ ਮੰਮੀ, ਆਪਾਂ 4 ਦਿਨ ਬਾਅਦ ਅੱਜ ਕੱਲ ਤੇ ਕਰਤੀ ਵਰਤ।
ਸ਼ਨੀਵਾਰ ਨੂੰ।
ਸ਼ਨੀਵਾਰ, ਅੱਜ ਐਤਵਾਰ, ਦੋ, ਉਹ 3 ਦਿਨ, ਤਿੰਨ।
ਮੰਗਲਵਾਰ ਨੂੰ 4 ਦਿਨ ਹੋਣੇ ਆ।
4 ਦਿਨ।
4 ਦਿਨ ਬਾਅਦ।
ਚਾਰ ਚੌਥੇ ਦਿਨ ਹੁੰਦੀਆਂ ਨੇ, ਫਿਰ ਮੰਗਲਵਾਰ ਬਣਦਾ, ਮੰਗਲਵਾਰ ਨੂੰ।
ਇਹ 3 ਦਿਨ ਹੁੰਦੇ ਆ।
ਕੱਲ ਨੂੰ ਬਣਦੇ ਚਾਰ ਦਿਨ।
ਲੈ।
ਪਰਸੋਂ ਤੇ ਨਾ ਕਰੂਗੇ।
ਸ਼ਨੀਵਾਰ ਨੂੰ ਤੇ।
ਤੇ ਮੰਮੀ ਐਤਵਾਰ ਅੱਜ, ਕੱਲ ਸੋਮਵਾਰ ਆ।
ਸ਼ਨੀਵਾਰ।
ਚੌਥੇ ਦਿਨ ਹੁੰਦੀ ਹੈ ਝੱਕਰੀਆਂ, ਚੌਥੇ ਦਿਨ ਮੰਗਲਵਾਰ ਨੂੰ ਬਣਦੀਆਂ।
ਮੈਂ ਤਾਂ ਇਹਨਾਂ ਨੂੰ ਪੁੱਛਿਆ ਤਾਂ ਭਾਈ ਕਿਆ ਪਤਾ।
ਚੱਲ ਕੋਈ ਨਾ, ਆਪਾਂ ਮੰਗਲਵਾਰ ਨੂੰ ਰੱਖ ਲੈਣੀ, ਸਾਡੇ ਵੀ ਮੰਗਲਵਾਰ ਨੂੰ ਰੱਖਣੀ ਆ ਸਾਰਿਆਂ ਨੇ।
ਸ਼ਨੀਵਾਰ ਨੂੰ ਹੁੰਦਾ 4 ਦਿਨ।
ਤੈਨੂੰ ਪਤਾ ਨਹੀਂ ਹੈ ਪੁੱਤ ਕਿਆ ਹੁੰਦਾ ਹੈ।
ਚਲੋ ਭਾਈ, ਇਹ ਨਹੀਂ ਬੈਠਣ ਦਿੰਦਾ।
ਓਏ।
ਇਹਨੇ ਤੂੰ ਰੀਰੀ।
ਜਾਣਾ ਨਹੀਂ, ਕਿਤੇ ਨਹੀਂ ਜਾਣਾ, ਇੱਥੇ ਹੀ ਰਹਿਣਾ ਹੈ।
ਹਾਏ ਮੰਮਾ।
ਤਾਂ ਕਿੱਥੇ ਜਾਣਾ?
ਜਾਣਾ ਹੈ।
ਇਹਨੂੰ ਕਾਹਲੀ, ਇਹਨੂੰ ਕੱਪੜੇ ਬਾਰੇ ਮੈਨੂੰ ਇੰਨਾ ਪਤਾ।
ਕਿੱਥੇ ਜਾਣਾ ਹੈ? ਕਿੱਥੇ ਜਾਣਾ, ਕਿੱਥੇ ਹੈ, ਦੱਸ ਤਾਂ ਦੇ।
ਦੂਰ ਜਾਣਾ ਕਹਦੇ।
ਗੀਤ ਗਾਉਂਦਾ ਗੱਡੀ 'ਚ। ਆ ਦੇ, ਉਧਰ ਤਾਈ। ਮਾੜਾ ਦੇਖ ਤਾਂ ਲਓ ਤੁਸੀਂ।
ਚਲੋ ਜੀ, ਤੇ ਇੱਧਰ ਹੁਣ
ਗਲੇ ਮੋੜਾ ਏ।
ਅੱਛਾ, ਉਹ ਇੱਕ ਡੱਬਾ ਲੈ ਜਾਂਦੇ ਆ।
ਦੋ ਡੱਬੇ ਲੈ ਕੇ।
ਅੱਛਾ, ਦੇਖ ਲੈ ਮਾੜਾ ਜਿਹਾ।
ਪੈਸੇ ਨਹੀਂ ਮੰਗਦਾ, ਨਿਆਣੇ ਕੰਮ ਚੱਲੇ ਨੇ।
ਨਹੀਂ ਕਹੇ ਜਾਂਦੇ।
ਬੀਬੀ ਤੇ ਭਾਈ ਦੀ ਤਾਂ ਲੜਾਈ ਹੋ ਗਈ ਕਿ ਅੰਗਦ ਕਹਿੰਦਾ ਮੈਂ ਉੱਧਰ ਜਾਣਾ, ਇਹ ਚੱਕ।
ਪੈਸੇ ਮੰਗਦਾ, ਤੁਹਾਨੂੰ ਦੇ ਦੋ।
ਮੈਂ ਚੱਕ ਦਿੰਦੀ, ਆ ਜਾ, ਆ ਜਾ। ਇਹ ਕਹਿੰਦਾ ਉਹਦੇ ਪੁੱਛਦਾ।
ਚਲੋ, ਤੇ ਬਾਕੀ ਹੁਣ ਇੱਕ ਡੱਬਾ ਲੈ ਜਾਂਦੇ ਹਨਾ।
ਦੋ ਡੱਬੇ।
ਲੱਡੂਆਂ ਦਾ।
ਦੋ ਡੱਬੇ, ਹਾਂ।
ਲੱਡੂਆਂ ਦਾ ਤੇ ਇੱਕ ਬਰਫੀ ਦਾ।
ਨਾ, ਨਾ, ਰਸਗੁੱਲੇ।
ਉਹ ਪਤੀਸਾ ਖਾਂਦੇ ਆ।
ਆਹੋ, ਫਿਰ ਉਹੀ ਬਰਫੀ ਮੰਮੀ, ਇੱਕ ਰਸਗੁੱਲੇ, ਹੋਰ ਕੇਲੇ, ਸੇਬ।
ਰਸਗੁੱਲੇ। ਰਸਗੁੱਲੇ ਕਾ
ਕੇਲੇ ਸਾ।
ਰਸਗੁੱਲੇ ਕਾਹਤੇ?
ਸਸਤੇ ਹੁਣ ਪੈ ਗਏ, ਹੁਣ ਫਲ।
ਮੰਮੀ
ਤੇ
ਰਾਤ ਪਰਸੋਂ ਦਿੰਦੇ ਤੇ ਕੇਲੇ 100 ਰੁਪਏ ਦੇ 3 ਕਿਲੋ।
ਤੁਸੀਂ ਲੈ ਲੈਣੇ ਸੀ, ਤੁਸੀਂ ਇਕੱਠੇ ਹੀ ਲੈ 6 ਕਿਲੋ ਲੈ ਲੈਣੇ ਸੀ।
ਰੱਖ ਲੈਣੇ ਆ ਦੀਵਾਲੀ ਤੱਕ। ਨਾ, ਦੀਵਾਲੀ ਤੱਕ ਰੱਖ ਲੈਂਦੇ ਤੇ।
ਚੱਲ, ਮਹਿੰਗੇ ਸਸਤੇ, ਮਸੀ ਮਸੀ ਤਿਆਰ ਹੁੰਦੇ ਨੇ ਸਾਰਾ ਕੁਛ।
ਆ ਟਰੇ ਰੱਖ ਲੈਣੀ ਸੀ।
ਨਿਆਣੇ ਨੂੰ ਦੇਣੇ ਹੀ ਵਿਚਾਰੇ।
ਮੰਮੀ ਨੇ ਤਾਂ ਪੁੱਛੇ ਹੋਣੇ ਵੀ ਚਰਨਜੀਤ ਨੇ ਝੱਕਰੀ ਰੱਖਣੀ, ਬਾਪੂ ਨੇ 3 ਕਿਲੋ ਇਕੱਠੇ ਹੀ ਲੈ।
ਮੈਂ ਤਾਂ ਗੱਤੇ
ਅੰਗੂਰੀ ਝੱਕਰੀ ਆ ਮੇਰੇ ਲਈ ਪਹਿਲੇ ਨਹੀਂ, ਅੰਗੂਰੀ ਝੱਕਰੀ। ਉਹ ਦੇਖ, ਦੇਖੀ ਕਿੰਨਾ ਕੁਝ ਦਾ ਗੱਡੀ ਦੇਖ ਕੇ ਦੇਖ ਇੱਧਰ ਨੂਰ ਆ ਦੇਖ, ਦਿਖ ਗਈ ਇਹਨੂੰ ਗੱਡੀ ਗਈ। ਉਰੇ ਕਿੱਕਣ ਆ ਹਾਂ, ਆ ਜਾ, ਆਉਂਦੀ ਨਹੀਂ ਉਰੇ, ਕਿੱਥੇ ਆ ਜੂਗੀ ਉਹ?
ਜਿੱਕਣਾ ਮੈਂ ਕਰ ਲੈਂਦੀ।
ਆਉਂਦੀ ਨਹੀਂ ਹੈਗੀ। ਉਰੇ ਨਹੀਂ ਆ ਸਕਦੀ। ਲੈ। ਗੱਡੀ ਦਿਖ ਗਈ, ਕਹਿੰਦਾ ਆ ਜਾ। ਉਰੇ ਨਹੀਂ ਆ ਸਕਦੀ ਪੁੱਤ ਉਹ। ਉੱਥੇ ਜਾਣਾ ਪੈਣਾ ਤੈਨੂੰ। ਚੱਲਦੇ, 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 ਚੱਲਦੇ।
ਤੇ ਬਾਕੀ
ਉਹ ਬੱਚੇ ਸਵਾਰ ਨਹੀਂ।
ਹਾਂ ਜੀ, ਆ ਦੇ ਬੱਦਰੀ। ਮੰਮੀ ਨੇ ਕਰੀ ਲੋਟ ਮਾੜੀ ਬੱਦਰੀ।
ਅਸ ਕਰੀ ਨਹੀਂ, ਆ ਦੇ।
ਲੋਟ। ਅੱਛਾ,
ਨਾ, ਵਿੱਚੋਂ
ਬਾਹਰ ਨਿਕਲ।
ਹੱਥ ਧੋ ਲਿਓ।
ਬਹੁਤ ਔਖੀ ਲੱਭ ਕੇ ਲਿਆਈ ਐ।
ਕਿਆ?
ਚੱਪਲੀ ਦੀ।
ਕਿਉਂ?
ਅੱਜ ਮਿਲੀ ਹੈ ਮੈਨੂੰ ਉਹਨਾਂ ਦੇ ਘਰ ਤੇ।
ਕਿਹਨਾਂ ਦੇ?
ਜਿਹੜਾ ਉਰੇ ਮੁੰਡਾ ਖੇਡਦਾ ਹੁੰਦਾ।
ਉੱਥੇ ਕਿਵੇਂ ਚਲੇ ਗਈ?
ਇਹਨੇ ਉਹਦੀ ਸੈਂਡਲ ਸਿੱਟ ਤੇ ਦੀ, ਉਹ ਉਹਦੀ ਚੱਪਲ ਲੈ ਗਿਆ ਸੀ ਘਰ ਨੂੰ ਫਿਰ। ਵੀ ਤੂੰ ਪਹਿਲਾਂ ਮੇਰੇ ਸੈਂਡਲ ਜੇ ਦੇ ਕੋਈ ਐ ਲੜਦੇ ਸੀ ਦੋ ਜਣੇ।
ਆਹੋ।
ਫਿਰ ਸੈਂਡਲ ਮਿਲ ਗਿਆ?
ਰਹਿ ਗਿਆ, ਇਹਦੀ ਉੱਥੇ ਚੱਪਲੀ ਰਹਿ ਗਈ। ਉਹਨਾਂ ਨੂੰ ਬੂਟ ਦੇ ਕੇ ਆਈ ਤਾਂ ਇਹਦੀ ਚੱਪਲੀ ਲੈ।
ਉਹ ਕੋਈ ਚੀਜ਼ ਚਾਹੀਦੀ ਹੈ ਪਾਉਣ ਨੂੰ।
ਡੱਕਾ ਦਵਾਂ?
ਅੱਗੇ ਚੁੰਨੀ ਦੇ ਲੜ ਨਾਲ ਪਾ ਦਿੰਦੇ ਸੀ ਬੱਦਰੀ।
ਉਹ ਚੀਜ਼ ਥੋੜੀ ਜਿਹੀ ਬੱਦਰੀ ਪੈਣ ਨੂੰ, ਉਵੇਂ ਨਹੀਂ ਪੈਣੀ ਇਹ।
ਸਲੀਪਰ ਜੇ ਨੇ ਨਾ।
ਹਾਂ, ਸਲੀਪਰ ਆ ਇਹ। ਤੇ ਬਾਕੀ ਹੁਣ ਟਾਈਮ ਟਾਈਮ ਦੀਆਂ ਗੱਲਾਂ, ਨਵੀਆਂ ਨਵੀਆਂ ਚੀਜ਼ਾਂ ਆ ਗਈਆਂ ਕਿ ਨਹੀਂ? ਵੀ ਤੂੰ ਵੀ ਰੱਖੀ ਪਰ।
ਮੈਂ ਕਿਆ?
ਸਾਡਾ।
ਲੈ, ਮੈਂ ਨਹੀਂ ਰੱਖਣਾ।
ਰੱਖ ਲਾ।
ਮੈਂ ਨਹੀਂ ਪੁੱਤ ਕਦੇ ਰੱਖਿਆ।
ਕਹਿੰਦਾ ਗੱਡੀ ਦੀ ਕਾਹਲੀ ਆ ਜਾ ਕਹਿੰਦਾ।
ਉਹ ਤਾਂ ਗੱਡੀ ਦੀ ਬਹੁਤ ਲੱਗੀ ਹੋਈ ਆ, ਖਿੜਕੀ ਖੁੱਲੀ ਹੋ ਗੱਡੀ।
ਤਾਂ ਹੀ ਇਹਨੂੰ ਦਿਖ ਨਿਗਾਹ ਪੈ ਗਈ, ਉਹਨੂੰ ਕਹਿੰਦਾ ਵੀ ਆ ਜਾ ਉਰੇ।
ਚੱਲੀਏ ਫਿਰ ਚਰਨਜੀਤ।
ਚਲੋ ਹੋਰ ਚਲੋ ਜੀ, ਘੜੀ ਘੰਟਾ ਬੈਠੇ ਨਾ ਫਾਇਦਾ।
ਮੈਂ ਮੁੜ ਕੇ ਆਉਣਾ।
ਚੱਲਿਆ ਪੁੱਤ?
ਛੇਤੀ।
ਚੱਲਿਆ ਅੰਗਦ, ਚੱਲਿਆ, ਚੱਲਿਆ। ਆ ਜਾ, ਆ ਜਾਓ ਅੰਗਦ।
ਅੱਜ।
ਚੱਲ ਫੜ ਲਓ ਮਾੜਾ
ਇਹ ਕਹਿੰਦਾ ਬਣ।
ਤਾਂ ਮੇਰੀ ਦੱਚ ਕਾ ਜਾਣਾ, ਮੇਰੇ ਨਾਲ ਤਾਂ ਲੱਗੀ ਜਾਣਾ। ਜਾਣਾ ਗੱਡੀ ਤੇ, ਗੱਡੀ ਜਾਣਾ, ਗੱਡੀ ਜਾਣਾ, ਤੇ ਜਾਣਾ ਮੇਰੀ ਗੱਡੀ। ਗੱਡੀ ਜਾਣਾ।
ਪਾਪਾ, ਰੋਕ ਦਵਾਂ?
ਕਰ ਦੋ ਬੰਦ ਫਿਰ, ਕਰਦੇ ਹੁਣ ਕਰਦੇ ਸਮਾਨ।
ਤੇ ਚਲੋ ਬਾਕੀ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਸ਼੍ਰੀ ਚਮਕੌਰ ਸਾਹਿਬ ਜਾ ਕੇ। ਤੇ ਲੈ ਲਈਏ ਇੱਕ ਦੋ ਜਿਹੜੀ ਚੀਜ਼ ਹੁਣ ਸਮਾਨ ਭਾਈ ਦੇਖੋ ਜਿਹੜੇ ਜ਼ਰੂਰੀ ਆ, ਉਹ ਤਾਂ ਚੱਕਰੀ ਨਾ ਲੈ ਕੇ ਜਾਣ ਦੀ ਲੋੜ। ਹਾਂ, ਹਾਂ, ਉਹ ਲੈ ਕੇ ਜਾਣਾ। ਚੂੜੀਆਂ ਲੈ ਜਾਂਦੇ ਆ। ਆਹ ਚੂੜੀਆਂ ਲੈ ਜਾਂਦੇ ਆ ਨਾ ਭੈਣ ਨੂੰ।
ਜੈਸਮੀਨ ਨੇ ਮੰਗਾਈਆਂ।
ਭੈਣ ਨੂੰ ਵੀ, ਦੋਹਾਂ ਨੂੰ ਲੈ ਜਾਂਦੇ ਆ।
ਤਿੰਨਾਂ ਨੂੰ ਲੈ ਕੇ।
ਤਿੰਨਾਂ ਨੂੰ ਵੀ।
ਚੌਥੀ ਵੀ ਇੱਕ ਨਾ, ਤਿੰਨ ਤਾਂ ਉਹੀ ਹੋ ਗਈਆਂ ਭੈਣ, ਦੋਏ ਭੈਣਾਂ।
ਜੈਸਮੀਨ ਦੀ।
ਚੌਥੀ ਸ਼ੁੱਭੂ, ਪੰਜਵੀਂ ਛੋਟੀ ਜਿਹੀ ਹੋ ਗਈ, ਕਿਆ ਉਹਦਾ ਨਾਂ ਭੁੱਲ ਜਾਂਦਾ।
ਹਰਗੁਣ।
ਹਰਗੁਣ। ਕਾਲਾ ਕਾੜਾ ਮਿਲ ਜਾਣਾ।
ਅੱਛਾ, ਚੱਲ ਠੀਕ ਹੈ, ਜਾ ਕੇ ਚਮਕੌਰ ਸਾਹਿਬ ਮਿਲਦੇ ਆ ਜੀ ਆਪਾਂ ਤੁਹਾਨੂੰ। ਤੇ ਸ਼ਗਨ ਦਾ ਕਰਨਾ ਕੋਈ ਨਹੀਂ, ਕਿਆ ਤੇ ਮਹਿੰਦੀ ਤਾਂ ਨੀ ਲੈ ਕੇ ਜਾਣ ਦੀ ਲੋੜ, ਕਿ ਲੈ ਜਈਏ? ਹੁੰਦੀ ਹੈ ਚੱਲ ਜੀ ਤਾਂ?
ਪਵਾ ਲੈਂਦੇ ਵਿੱਚ ਇੱਕ ਅੱਧੀ।
ਹੁੰਦੀ ਹੈ ਨਾ?
ਲਾ ਲੈਂਦੀ ਆ।
ਲਾ ਲੈਂਦੇ ਆ। ਚੱਲ ਵੀ ਚੱਲ, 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 ਲੈ ਫੜ, ਚੱਲ। ਚੱਲ। ਡੱਬੀ ਵੀ ਆ ਦੇ। ਚੱਲ, ਚਲੋ ਜੀ, ਚੱਲਦੇ ਆਪਾਂ, ਮਿਲਦੇ ਹਾਂ ਜੀ ਚਮਕੌਰ ਸਾਹਿਬ। ਜੀ ਚਮਕੌਰ ਸਾਹਿਬ। ਤੇ ਆ ਜਾ ਮਨਿੰਦਰ, ਆ ਜਾ। ਦੇਖ ਕੇ, ਦੇਖ ਕੇ ਕ੍ਰਾਸ ਕਰੀਂ। ਲੈ ਵੀ। ਤੇ ਸੋਨੀ ਬਿਊਟੀ ਕਾਂਡੇ ਬਿਊਟੀ ਪਾਰਲਰ ਤੇ ਆਹ ਲੈਣਾ ਜੀ ਆਪਾਂ ਨੇ ਹੁਣ ਜਿਹੜਾ ਸਮਾਨ, ਚੂੜੀਆਂ ਚਾੜੀਆਂ ਲੈਣੀਆਂ। ਤੇ ਹੁਣ ਦੇਖਦੇ ਹਾਂ ਵੀ ਚੂੜੀਆਂ ਦਾ ਸਾਈਜ਼। ਹਾਂ ਵੀ ਚਰਨਜੀਤ। ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਨਾ ਪੁੱਤ ਓਏ। ਐ ਖੜ ਜੀ ਮਾੜਾ ਜਿਹਾ, ਦੇਖ ਲੈਣ ਦੇ ਚੂੜੀਆਂ ਨੂੰ।
ਸਾਈਜ਼ ਆ ਉੱਪਰ ਫੁੱਲ ਸਾਈਜ਼ ਦਿਓ, ਬੜਾ ਉਹਨਾਂ ਦਾ ਭਾਰੀ ਸਾਈਜ਼।
ਹੋਰ ਵਧੀਆ ਦਿਖਾਣਾ ਸੀ। ਹੋਰ ਸਾਈਜ਼।
ਆਹ ਕਲਰ ਠੀਕ ਆ।
ਇਹ ਵੀ ਨਹੀਂ।
ਹੋਰ ਸਾਈਜ਼।
ਆਹ ਠੀਕ ਆ। ਰੈੱਡ ਕਲਰ ਨਹੀਂ ਆ। ਰੈੱਡ ਕਲਰ ਸਾਰਿਆਂ ਦਾ ਫੇਵਰੇਟ ਆ।
ਤਾਂ ਕਲਰ ਲੈਣਾ ਕਿਹੜਾ ਚਰਨਜੀਤ?
ਏਦਾਂ ਦਾ ਹੀ ਪਾਉਣਾ ਉਹਨਾਂ ਨੇ।
ਫੇ ਆ ਠੀਕ ਨਹੀਂ ਹੈਗਾ ਕਲਰ ਜਿਹੜਾ ਆ ਪਿਆ?
ਮੈਂ ਕਲਰ ਤਾਂ ਅੰਕਲ ਪੁੱਛਣੀ, ਫੁੱਲ ਸਾਈਜ਼ ਆ ਪੁੱਛਦੀ ਹਾਂ।
ਅੱਛਾ, ਸਾਈਜ਼, ਇਹ ਸਾਈਜ਼ ਫੁੱਲ ਆ ਹੀ ਇਹ?
ਵੱਡਾ ਸਾਈਜ਼ ਪੂਰਾ।
ਪੂਰਾ ਬੜਾ।
ਉਹ ਨਹੀਂ ਹੈ।
ਅੱਛਾ, ਆਹ ਚ ਸਾਈਜ਼ ਪੂਰੇ ਬੜੇ ਆ, ਇਹਦੇ ਵਿੱਚ ਪੂਰਾ ਸਾਈਜ਼ ਨਹੀਂ ਹੋਊਗਾ?
ਨਹੀਂ, ਇਹ 2.25 ਦਾ ਹੀ ਸਾਈਜ਼।
ਇਹ ਫੁੱਲ ਸਾਈਜ਼ ਹੈ ਇਹ ਵੀ?
ਫੁੱਲ ਸਾਈਜ਼ ਹੁੰਦਾ ਜੀ, ਫੁੱਲ ਸਾਈਜ਼ ਤੇ 2.75 ਤੱਕ ਹੁੰਦਾ। ਆਹ ਦੇਖੋ, ਇਸ ਤੇ ਦੇਖੋ।
ਨਹੀਂ, ਮੈਂ ਇਹ ਬੜਾ।
ਇਹ 2.5 ਤੋਂ ਉੱਪਰ ਸਾਈਜ਼ ਹੈ, ਹਾਂ। ਓਵਰ ਸਾਈਜ਼ ਹੈ, ਇਹ ਸਾਰੇ ਓਵਰ ਸਾਈਜ਼ ਹੈ।
ਅੱਛਾ ਜੀ। ਜਿਹੜਾ ਇੱਕ ਉਹ ਪੈਨ ਥੱਲੇ ਇੱਧਰ ਨੂੰ, ਉਹ ਹਰੇ ਦੇ ਥੱਲੇ ਦਿਖਾਓ। ਹਾਂਜੀ। ਮੈਂ ਤੁਹਾਡੀ ਗੱਲ ਮੰਨਦੀ ਹਾਂ, ਤਾਂ ਕਹਿੰਦੇ ਫਿਰ ਉਹ ਹੈਗੇ ਪਾਉਂਦੇ ਨਹੀਂ ਹੈਗੇ ਜ਼ਿਆਦਾ ਪਾਉਂਦੇ।
ਆਹ ਲਓ ਬੇਟਾ।
ਅੱਛਾ, ਇਹ ਵੱਡਾ। ਇੱਕ ਚੂੜੀ ਕੱਢ ਕੇ ਦਿਖਾਓ ਮਾੜੀ ਜਿਹੀ, ਮੈਨੂੰ ਦੇਖੋ ਪਾਉਂਦੀ ਨਹੀਂ, ਮੈਨੂੰ ਫੜੀ ਨਾ, ਪਹਿਲੀ ਵਾਰ ਲੈ ਕੇ ਚੂੜੀ ਦੇਖਣੀ।
ਖੁੱਲਾ ਸਾਈਜ਼।
ਠੀਕ ਆ ਇਹ?
ਨਹੀਂ, ਆਹ ਦੇਖੋ ਨਾ, ਦੇਖੋ, ਦੇਖੋ ਤੁਹਾਡੇ ਕਿਵੇਂ ਆ।
ਮੇਰੇ ਨਾਲੋਂ ਭਾਰੀ ਆ।
ਤੁਹਾਡੇ ਨਾਲ ਕਿਵੇਂ ਆ ਰਿਹਾ, ਦੇਖੋ। ਤੁਹਾਡੇ ਤਾਂ ਵੈਸੇ ਹੀ ਚੜ੍ਹ ਰਹੀ ਹੈ।
ਇਹਨੂੰ ਦੋ ਦਰਜਨ ਦੇ ਦਿਓ।
ਸਾਈਜ਼ ਲਿਆਉਣਾ ਤਾਂ ਆਪਾਂ ਨੇ ਗਲਤੀ ਕਰਤੀ ਉਹਨਾਂ ਦਾ।
ਹਮੇਸ਼ਾ ਸਾਈਜ਼ ਲਿਆਓ।
ਉਹਨਾਂ ਦਾ ਸਾਈਜ਼ ਮੈਂ ਹੁਣ ਉੱਥੇ ਤੇ ਕਿੱਥੇ ਲੈ ਕੇ ਆਉਂਦੀ, ਮੰਨ ਲਓ ਸਾਈਜ਼ ਤਾਂ।
ਫਿਰ ਜੇ ਮਾੜਾ ਮੋਟਾ ਅੰਕਲ ਕੁਛ ਲੱਗਿਆ ਛੋਟੀ ਮੋਟੀ, ਹੋ ਜੂਗੀ ਮਾੜੀ ਮੋਟੀ ਚੇਂਜ ਜੀ। ਬਸ ਠੀਕ ਆ, ਫਿਰ ਆਉਣ ਲੱਗੇ ਚੂੜੀ ਲਿਆਉਂਗੇ ਨਹੀਂ, ਪਰ ਜੇ ਬਣਵਾ ਲੋਟ ਆ ਜਾਵੇ ਹੈ ਨਾ, ਵਧੀਆ।
ਓਵਰ ਸਾਈਜ਼ ਆ, ਐਸੀ ਗੱਲ ਨਹੀਂ।
ਬਸ ਠੀਕ ਹੈ ਜੀ।
ਇਹ ਛੋਟੀਆਂ ਨੇ?
ਆਹ ਛੋਟੀ ਆ।
ਇਹ ਮੇਰੇ ਆ ਜਾਣਗੇ?
ਆਹ ਦੇਖੋ, ਇਹ ਆਹ ਦੇਖੋ।
ਇਹ ਤਾਂ
ਬਿਨਾਂ ਔਰ ਤੇ ਹੀ ਆ ਰਹੀ ਹੈ।
ਹਾਂ, ਇਹ ਤਾਂ ਬਿਨਾਂ ਹੀ ਉਹ ਲੈ। ਹੁਣ ਇਹਦੇ ਭਾਰੀ ਥੋੜੇ ਜਿਹੇ ਹੱਥ ਆ ਤੇਰੇ ਭੈਣ ਨਾਲ ਦੇ। ਬਸ ਠੀਕ ਆ, ਫਿਰ ਤੇਰੇ ਆ ਜਾਣੀ ਆ।
ਛੋਟੀਆਂ ਅੰਕਲ?
ਛੋਟੀ।
ਇੱਕ ਦਰਜਨ ਇਹ ਚਾਹੀਦੀ ਹੈ।
ਇਹਨੇ ਖਿੱਚ ਲੈਣਾ, ਸਾਰਾ ਥੱਲੇ ਗਿਰ ਜਾਣਾ।
ਪਿੱਛੇ ਹੋ ਜਾ, ਪਿੱਛੇ ਰੱਖ, ਉੱਥੇ ਬਿਠਾ ਦੂੰ।
ਲੈ ਜੀ।
ਕਿਸ ਤਰ੍ਹਾਂ ਲਗਾਓ?
ਆ ਫੜਿਓ, ਫੜਿਓ।
ਨਾ ਬੁੱਤੇ।
ਲੈ, ਠੀਕ ਤਾਂ ਹੈ ਇਹ, ਲੈ। ਅੱਛਾ, ਪਵਾਉਣੀਆਂ ਹੁਣ ਤਾਂ। ਹੁਣੇ ਪਵਾ ਲੈਣੀਆਂ ਕੱਲ੍ਹ ਨੂੰ।
ਪਰਸੋਂ ਨੂੰ ਫਿਰ ਮੈਂ ਦੋ ਕੜੇ ਦੇ ਦੇ ਹੋਰ। ਇੱਕ ਤਾਂ ਕੁੜੀ ਹੈਗੀ ਮਹੀਨੇ ਦੀ ਆ, ਇੱਕ ਕੁੜੀ ਹੈਗੀ 3, 3.5 ਸਾਲ ਦੀ। ਮਨਿੰਦਰ, ਸ਼ੁਭੂ ਨੂੰ ਦੇ।
ਮਨਿੰਦਰ ਨੇ ਦੇਖੀ ਸ਼ੁਭੂ ਨੂੰ, ਹਾਂ। ਮਨਿੰਦਰ ਨੂੰ ਜ਼ਿਆਦਾ ਪਿਆਰੀ ਆ ਭੈਣ, ਉਹ ਦੱਸੂਗਾ ਵੀ ਕਿਹੜੀ ਆਊਗੀ ਸ਼ੁਭੂ ਨੂੰ।
ਸ਼ੁਭੂ ਨੂੰ? ਸ਼ੁਭੂ ਦਾ ਬੜਾ ਸਾਈਜ਼।
ਛੋਟੀਆਂ ਲੈਣੀਆਂ? ਹਾਂ, ਅੱਛਾ।
ਹਾਂਜੀ।
ਲੈ ਜੀ, ਮਨਿੰਦਰ ਨੇ ਸ਼ੁਭੂ ਦੀਦੀ ਵਾਸਤੇ ਵੀ ਖਰੀਦ ਲਈਆਂ ਚੂੜੀਆਂ, ਹੈਂ?
ਇੱਕ ਆ ਦੂਜੀ ਦੀਦੀ ਵਾਸਤੇ, ਮਾਮਾ ਹੈ, ਹਾਂਜੀ।
ਇਹ ਮਾਮੇ ਵਾਸਤੇ, ਇਹ ਮਾਮੇ ਨੇ ਖਰੀਦ ਲਈਆਂ।
ਮਾਮੇ ਨੇ, ਹਾਂ। ਮਾਮਾ ਕੌਣ ਆ?
ਕਰਨ ਵੀਰਾ।
ਅੰਗਦ।
ਅੰਗਦ।
ਹਾਂ, ਮੈਂ ਹਾਂ, ਮਾਮੇ।
ਜੱਫੀ ਵੀਰਾ।
ਮਾਮੇ, ਹਾਂ।
ਉਹ ਦੋ ਕੀਪਾਂ ਮਹਿੰਦੀ ਦੀ ਦੇ
ਤੇ ਉੱਧਰ ਦੁਕਾਨ ਜੀ?
ਉਹ ਵਿਕ ਗਈ ਨਾ ਬਿਲਡਿੰਗ।
ਅੱਛਾ, ਵਿਕ ਗਈ ਸਾਰੀ ਉਹ। ਅੱਛਾ, ਵੇ ਕਿਹਨੇ ਲੈ ਲਈ ਬਿਲਡਿੰਗ ਹੁਣ?
ਪਬਲਿਕ ਨੇ।
ਹੈ?
ਪਬਲਿਕ ਨਾਲ।
ਅੱਛਾ, ਬਲੱਗਣ ਵਾਲਿਆਂ ਨੇ ਲੈ ਲਈ ਉਹ ਬਿਲਡਿੰਗ।
ਕਿੰਨੀਆਂ, ਕਿੰਨੀਆਂ?
ਬਸ ਹੋ ਗਿਆ। ਲਓ ਜੀ, ਬਾਕੀ ਹੁਣ ਹੋਰ ਕਿਆ ਰਹਿ ਗਿਆ? ਆਪਣੀ ਮਠਿਆਈ ਰਹਿ ਗਈ, ਫਲ ਰਹਿ ਗਏ, ਹਨਾ? ਠੀਕ ਆ। ਅੱਛਾ, ਬਾਈ ਨੇ ਕਰ ਦਿੱਤੀ ਚੂੜੀਆਂ ਦੀ ਪੈਕਿੰਗ ਐਨ ਓਕੇ ਕੰਮ। ਬਸ ਹੋਰ ਤਾਂ ਨਹੀਂ ਹੈਗਾ ਜਸਮੀਨ ਨੂੰ?
ਇਹਨਾਂ ਨੇ, ਜਸਮੀਨ ਨੇ ਇੱਕ ਦਰਜਨ ਚ ਅੱਧੀ ਅੱਧੀਆਂ ਪਾਉਣੀਆਂ ਨੇ ਸੱਤ ਸੱਤ ਚੂੜੀਆਂ ਕਹਿੰਦੀ।
ਕਿਹਾ ਉਹਨੇ?
ਹਾਂ।
ਉਹਨੇ ਦੂਈ ਨੇ, ਸੰਦੀਪ ਭੈਣ ਨੇ?
ਉਹ ਵੀ ਅੱਧੀ ਅੱਧੀ ਪਾਉਂਦੇ, ਪੂਰੀਆਂ ਨਹੀਂ ਨਾ।
ਸੁੱਖੋ ਭੈਣ?
ਇਹਨਾਂ ਚ ਹੀ ਲੈ ਲੈਣੀ ਉਹਨਾਂ।
ਕਿੰਨੀਆਂ ਦਰਜਨਾਂ ਹੈ ਟੋਟਲ?
ਦੋ ਦਰਜਨਾਂ ਨੇ।
ਤਿੰਨਾਂ ਦਾ ਸਰ ਜੂਗਾ।
ਹਾਂ। ਮੈਨੂੰ ਤਾਂ ਹੋਰ ਨਹੀਂ, ਮੈਂ ਤਾਂ ਇੱਕ ਦਰਜਨ ਹੋਰ ਲੈ ਲੈਣੀ ਆ।
ਇੱਕ ਦਰਜਨ ਹੋਰ ਲੈ ਲਾ, ਕਿਆ ਉੱਥੇ।
ਆਹ ਦੇ ਦੋ ਅੰਕਲ, ਇੱਕ ਦਰਜਨ।
ਇਹ ਵੀ ਕੱਚ ਦੀਆਂ ਹੁੰਦੀਆਂ ਜੀ? ਅੱਛਾ। ਬਸ ਚੱਲ। ਹੁਣ ਮਠਿਆਈ ਵਾਲੀ ਦੁਕਾਨ ਤੇ ਵੀ ਆਪਾਂ ਪਹੁੰਚ ਗਏ ਆ। ਤੇ ਵੈਸੇ ਵੀਰ ਨੂੰ ਤਾਂ ਪਹਿਲਾਂ ਹੀ ਆਰਡਰ ਕਰਤਾ ਤਾ ਵੀ ਬਾਈ ਆਹ ਸਮਾਨ ਪਾ ਦੀਂ, ਪਤੀਸਾ ਹੋ ਗਿਆ ਤੇ ਲੱਡੂ ਹੋ ਗਏ, ਹਨਾ। ਪਤੀਸਾ ਤੇ ਲੱਡੂ ਬਹੁਤ ਆ।
ਤਿੰਨ ਚੀਜ਼ਾਂ ਲੈ ਲਵਾਂ। ਫਿਰ ਲੱਡੂ ਰਹਿਣ ਦੇਵਾਂ? ਪਤੀਸਾ, ਰਸਗੁੱਲੇ, ਪਤੀਸਾ, ਰਸਗੁੱਲੇ ਆ ਰਹਿਣ ਦੀ, ਰਸਗੁੱਲੇ ਹੀ ਕਰਦੀ। ਸਾਡਾ ਪਲਾਨ ਥੋੜ੍ਹਾ ਜਿਹਾ ਚੇਂਜ ਹੋ ਗਿਆ। ਆਹ ਸੇਬ ਕੇਲੇ ਵੀ ਲੈ ਲਏ ਆ, ਭੈਣਾਂ ਵਾਸਤੇ ਚੂੜੀਆਂ ਵੀ ਲੈ ਲਈਆਂ ਤੇ ਮਹਿੰਦੀ ਵੀ ਲੈ ਲਈ ਆ ਤੇ ਮਠਿਆਈ ਵੀ ਲੈ ਲਈ ਆ। ਹੋਰ ਕੋਈ ਕਮੀ ਹੈਗੀ ਤਾਂ ਹੁਣ ਦੱਸ ਦੇ, ਬਾਅਦ ਦੇ ਵਿੱਚ ਜਾ ਕੇ ਉੱਥੇ ਐ ਨਹੀਂ ਕਹਿਣਾ, "ਹਾਏ ਮੈਂ ਆ ਰਹਿ ਗਿਆ ਮਨਿੰਦਰ ਦੇ ਡੈਡੀ, ਮੈਂ ਕਹਿਣਾ ਤਾਂ।" ਆਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ।
ਨਾ, ਮੰਮੀ ਨੇ ਜਿਹੜਾ ਕੁਛ ਕਿਹਾ ਤਾਂ ਲੈ ਲਿਆ, ਬਸ ਹੁਣ ਮੈਨੂੰ ਪੈਸੇ ਦੇ ਦਿਓ ਥੋੜ੍ਹੇ ਜਿਹੇ।
ਪੈਸੇ, ਅੱਛਾ, ਵੀ ਜਿਹੜੇ ਉੱਥੇ ਨਿਆਣੇ ਦੇਣੇ ਆ, ਚਲੋ ਕੋਈ ਗੱਲ ਨਹੀਂ।
ਨਿਆਣਿਆਂ ਨੂੰ ਦੇਣੇ ਨੇ।
ਦੇਖੋ, ਪੈਸੇ ਦੀ ਤਾਂ ਕੋਈ ਗੱਲ ਹੈ ਨਹੀਂ ਨਾ, ਗੱਲ ਸਾਰੀ ਪਿਆਰ ਦੀ ਹੋ ਜਾਂਦੀ ਆ। ਜਵਾਕਾਂ ਨੂੰ ਹੋਏ ਜਾਂਦਾ ਵੀ ਮੇਰਾ ਮਾਮਾ ਆਇਆ, ਨਾਨਾ ਆਇਆ।
ਪਿਆਰ ਦਾ ਨਹੀਂ ਕੋਈ ਭੁੱਖਾ, ਮਤਲਬ ਪੈਸਿਆਂ ਦਾ ਨਹੀਂ ਕੋਈ ਭੁੱਖਾ ਹੁੰਦਾ, ਇਹ ਤਾਂ ਇੱਕ ਪਿਆਰ ਹੁੰਦਾ ਹੈ ਨਾਨਕਿਆਂ।
ਨਾਲੇ ਹੁਣ ਤਾਂ ਊਂ ਵੀ ਰਿਸ਼ਤੇਦਾਰੀ ਲੰਬੀ ਹੋ ਗਈ, ਨਾਨਾ ਬਣ ਗਿਆ। ਤੂੰ ਕਿਆ ਬਣੀ?
ਮੈਂ ਨਾਨੀ ਬਣੀ। ਉਹ ਤਾਂ ਹੈਗੀ ਜਿਹੜਾ ਸਾਡਾ ਕਰਨ ਆ, ਉਹਨੂੰ ਵੀ ਦੇਣੇ ਆ, ਸ਼ੁਭੂ ਨੂੰ ਵੀ ਦੇਣੇ ਆ। ਛੋਟੀ ਤਾਂ ਹਜੇ ਬੋਲਦੀ, ਜਿੱਦਾਂ ਬੋਲੂਗੀ ਫੇਰ ਕਹਿ ਦੂ ਉਹਨਾਂ ਨੇ ਸੁੱਕਾ ਹੀ ਆ ਗਿਆ।
ਸੁੱਕਾ ਹੀ ਆ ਗਿਆ।
ਰਾਜੀ
ਬਿਲਕੁਲ, ਰਹਿਣ। ਦੇਖੋ, ਹਾਂ। ਰਾਜੀ ਰਹਿਣ।
ਧੀਆਂ ਦੇ ਘਰ ਵੱਸਦੇ ਰਹਿਣ, ਵੱਸਦਿਆਂ ਨਾਲ ਵਸੇਬੇ ਨੇ। ਜੇ ਆਪਣੇ ਘਰ ਖੁਸ਼ ਨੇ ਤਾਂ ਸਾਨੂੰ ਵੀ ਕੋਈ ਟੈਨਸ਼ਨ ਨਹੀਂ।
ਤਾਂ ਹੀ ਸਾਨੂੰ
ਰਾਜੀ ਰੱਖੇ, ਚਾਹੇ ਗਰੀਬ ਦੀ ਕਿਸੇ ਅਮੀਰ ਦੀ ਆ, ਬਸ ਪਰਮਾਤਮਾ ਖੁਸ਼ ਰੱਖੇ, ਘਰ ਵਿੱਚ ਖੁਸ਼ੀਆਂ ਦੇਵੇ।
ਬਸ, ਜਿਹੜੇ ਤਿਉਹਾਰ ਆਏ ਆ, ਪ੍ਰਮਾਤਮਾ ਸਭ ਦੇ ਤਿਉਹਾਰਾਂ ਨੂੰ ਇਦਾਂ ਹੀ ਖੁਸ਼ੀਆਂ ਭਰਿਆ ਲੈ ਕੇ ਆਵੇ।
ਹਾਂ।
ਤੇ ਬਾਕੀ ਹੁਣ ਚੱਲੀਏ?
ਚਲੋ, ਚਲੋ।
ਤੇ ਬਾਕੀ ਚਲੋ ਠੀਕ ਹੈ ਜੀ, ਅੱਜ ਦਾ ਜਿਹੜਾ ਇਹ ਸਾਡਾ ਬਲੌਗ ਆ ਜੀ, ਇੱਥੇ ਤੱਕ ਹੀ ਖਤਮ। ਹੁਣ ਆਪਾਂ ਅਗਲੇ ਬਲੌਗ ਦੇ ਵਿੱਚ ਮਿਲਦੇ ਹਾਂ ਤੇ ਅਗਲੇ ਬਲੌਗ 'ਚ ਦੱਸਾਂਗੇ ਆਪਾਂ ਨੇ ਕਿਆ ਉੱਥੇ ਪ੍ਰੋਗਰਾਮ, ਕਿੱਦਾਂ ਕਿਆ ਕਰਿਆ, ਕਿਆ ਨਹੀਂ, ਕਿਆ ਨਹੀਂ, ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ ਜੀ। ਤੇ ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਕਿਸੇ ਅਗਲੇ ਬਲੌਗ ਦੇ ਵਿੱਚ। ਜਦ ਤੱਕ ਸਤਿ ਸ੍ਰੀ ਅਕਾਲ ਜੀ।